ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ 'ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇ। ਸ਼ਾਂਤ ਹੋ ਜਾ, ਨਹੀਂ ਤੇਰੀ ਬੁੰਡ ਕਹਿ ਕੇ ਆ ਜੇਲ੍ਹ ਤੋਂ ਹੀ ਮਰਾ ਦੂੰ। ਤੁਹਾਨੂੰ ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ, ਬਣਾ ਲਓ ਭੈਣ ਚੋਦਾਂ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ? ਸ਼ਾਂਤ ਹੋ ਜਾ, ਸ਼ਾਂਤ, ਨਹੀਂ ਕਰ ਦੂੰ। ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ 'ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇ। ਸ਼ਾਂਤ ਹੋ ਜਾ, ਨਹੀਂ ਤੇਰੀ ਬੁੰਡ ਕਹਿ ਕੇ ਆ ਜੇਲ੍ਹ ਤੋਂ ਹੀ ਮਰਾ ਦੂੰ। ਤੁਹਾਨੂੰ ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ, ਬਣਾ ਲਓ ਭੈਣ ਚੋਦਾਂ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ? ਸ਼ਾਂਤ ਹੋ ਜਾ, ਸ਼ਾਂਤ, ਨਹੀਂ ਕਰ ਦੂੰ। ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ 'ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇ। ਸ਼ਾਂਤ ਹੋ ਜਾ, ਨਹੀਂ ਤੇਰੀ ਬੁੰਡ ਕਹਿ ਕੇ ਆ ਜੇਲ੍ਹ ਤੋਂ ਹੀ ਮਰਾ ਦੂੰ। ਤੁਹਾਨੂੰ ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ, ਬਣਾ ਲਓ ਭੈਣ ਚੋਦਾਂ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ? ਸ਼ਾਂਤ ਹੋ ਜਾ, ਸ਼ਾਂਤ, ਨਹੀਂ ਕਰ ਦੂੰ। ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ 'ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇ। ਸ਼ਾਂਤ ਹੋ ਜਾ, ਨਹੀਂ ਤੇਰੀ ਬੁੰਡ ਕਹਿ ਕੇ ਆ ਜੇਲ੍ਹ ਤੋਂ ਹੀ ਮਰਾ ਦੂੰ। ਤੁਹਾਨੂੰ ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ, ਬਣਾ ਲਓ ਭੈਣ ਚੋਦਾਂ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ? ਸ਼ਾਂਤ ਹੋ ਜਾ, ਸ਼ਾਂਤ, ਨਹੀਂ ਕਰ ਦੂੰ। ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ 'ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇ। ਸ਼ਾਂਤ ਹੋ ਜਾ, ਨਹੀਂ ਤੇਰੀ ਬੁੰਡ ਕਹਿ ਕੇ ਆ ਜੇਲ੍ਹ ਤੋਂ ਹੀ ਮਰਾ ਦੂੰ। ਤੁਹਾਨੂੰ ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ, ਬਣਾ ਲਓ ਭੈਣ ਚੋਦਾਂ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ?
ਸ਼ਾਂਤ ਹੋ ਜਾ, ਸ਼ਾਂਤ, ਨਹੀਂ ਕਰ ਦੂੰ ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ। ਤੇਰੇ ਹੱਕ ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ ਚ, ਜੱਟ ਰਜਾਈ ਚ ਬੈਠਾ ਦੇ। ਸ਼ਾਂਤ ਹੋ ਜਾ, ਨਹੀਂ ਤੇਰੀ ਬੁੰਡ ਕਹਿ ਕੇ ਆ ਜੇਲ੍ਹ ਤੋਂ ਹੀ ਮਰਾ ਦੂੰ। ਤੁਹਾਨੂੰ ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ। ਬਣਾ ਲਓ ਭੈਣ ਚੋਦਾਂ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ? ਸ਼ਾਂਤ ਹੋ ਜਾ, ਸ਼ਾਂਤ, ਨਹੀਂ ਕਰ ਦੂੰ ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ। ਤੇਰੇ ਹੱਕ ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ ਚ, ਜੱਟ ਰਜਾਈ ਚ ਬੈਠਾ ਦੇ। ਸ਼ਾਂਤ ਹੋ ਜਾ, ਨਹੀਂ ਤੇਰੀ ਬੁੰਡ ਕਹਿ ਕੇ ਆ ਜੇਲ੍ਹ ਤੋਂ ਹੀ ਮਰਾ ਦੂੰ। ਤੁਹਾਨੂੰ ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ। ਬਣਾ ਲਓ ਭੈਣ ਚੋਦਾਂ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ? ਸ਼ਾਂਤ ਹੋ ਜਾ, ਸ਼ਾਂਤ, ਨਹੀਂ ਕਰ ਦੂੰ।